ਪੰਜਾਬ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਸੈਨੇਟ ਭੰਗ ਕਰਨ ਦੀ ਕੋਸ਼ਿਸ਼, ਨਵੇਂ ਪੰਜਾਬ ਵਾਲੇ ਦਿਨ ਨਵਾਂ ਹੀ ਚੰਦ ਬੀਜੇਪੀ ਵੱਲੋਂ ਚਾੜ੍ਹਿਆ ਗਿਆ। ਹਾਲਾਂਕਿ ਇਹ ਸਾਰਾ ਕੁਝ ਚਾਹੇ ਪੰਜਾਬ ਦੇ ਵਿੱਚ ਸਮਾਂ ਪਾ ਕੇ ਕੁਝ ਸਮੇਂ ਬਾਅਦ ਕੋਈ ਨਾ ਕੋਈ ਇੱਦਾਂ ਦਾ ਵਿਵਾਦ ਆ ਜਿਹੜਾ ਛਿੜਿਆ ਰਹਿੰਦਾ ਪੰਜਾਬ ਨੂੰ ਹਥਿਆਉਣ ਦੇ ਲਈ, ਪੰਜਾਬ ਨੂੰ ਖਤਮ ਕਰਨ ਦੇ ਲਈ ਕੋਈ ਨਾ ਕੋਈ ਤਰਤੀਬ ਇਹ ਪਾਰਟੀਆਂ, ਸਿਆਸੀ ਪਾਰਟੀਆਂ ਹਮੇਸ਼ਾ ਬਣਾਉਂਦੀਆਂ ਰਹਿੰਦੀਆਂ ਲੋਕਾਂ ਨੂੰ ਆਪਦੇ ਵੱਲ ਖਿੱਚਣ ਦੇ ਲਈ। ਬੀਜੇਪੀ ਵੱਲੋਂ ਕੋਈ ਨਾ ਕੋਈ ਤੰਜ ਜਾਂ ਕੋਈ ਪੱਤਾ ਜਾਣ ਬੁੱਝ ਕੇ ਸਿੱਟਿਆ ਜਾਂਦਾ। ਦੂਜੀਆਂ ਪਾਰਟੀਆਂ ਸਾਰੀਆਂ ਐਕਟਿਵ ਹੋ ਜਾਂਦੀਆਂ, ਵਿਰੋਧ ਦੇ ਵਿੱਚ ਲੱਗ ਜਾਂਦੀਆਂ, ਆਪਦੇ ਵਰਕਰ ਵਿੱਚ ਛੱਡ ਦਿੰਦੀਆਂ ਕਿ ਤੁਸੀਂ ਜਾਓ ਵਿੱਚ ਗੱਲਬਾਤ ਸੁਣੋ, ਕੀ ਗੱਲਬਾਤ ਹੋ ਰਹੀ ਆ, ਚੰਗਾ ਰਿਸਪੌਂਸ ਮਿਲ ਰਿਹਾ ਜਾਂ ਲੋਕ ਵਿਰੋਧ ਜ਼ਿਆਦਾ ਕਰਨ ਲੱਗ ਪਏ ਨੇ, ਕੰਮ ਵੱਧ ਸਕਦਾ। ਉਹ ਸਾਰੀ ਡਿਟੇਲ ਉਹ ਸਾਰੀਆਂ ਪਾਰਟੀਆਂ ਦੇ ਜਿਹੜੇ ਵਰਕਰ ਵਿੱਚ ਆਗੂ ਜਾ ਕੇ ਬਹਿ ਜਾਂਦੇ ਨੇ, ਉਹ ਸਮੇਂ ਸਿਰ ਉਹਨਾਂ ਕੋਲੇ ਪਹੁੰਚਾਉਂਦੇ ਰਹਿੰਦੇ ਨੇ। ਕੱਲ੍ਹ ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਪੂਰਾ ਵੱਡਾ ਇਕੱਠ ਸੀ, ਜਿੱਥੇ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਹੋਰ ਸਮਾਜਵਾਦੀ ਲਾ ਲਓ, ਹੋਰ ਜਿੰਨੀਆਂ ਸਾਰੇ ਪੰਜਾਬ ਹਰਿਆਣਾ ਮਤਲਬ ਸਾਰੇ ਸਟੂਡੈਂਟ ਸਾਰੇ ਇਕੱਠੇ ਸੀ। ਕਿਸ ਤਰ੍ਹਾਂ ਮਤਲਬ ਗੇਟ ਪਾਸ ਨਹੀਂ ਕਰਨ ਦਿੱਤਾ ਗਿਆ, ਡਾਂਗਾਂ ਤੱਕ ਚਲਾ ਦਿੱਤੀਆਂ ਗਈਆਂ। ਇੱਕ ਪਾਸੇ ਤਾਂ ਭਗਵੰਤ ਮਾਨ ਕਹਿ ਰਿਹਾ ਸਾਡਾ ਤਾਂ ਸਾਰਾ ਬਾਇਓਡਾਟਾ, ਪੇਪਰ ਵਰਕ ਸਾਡਾ ਸਾਰਾ ਤਿਆਰ ਹੈ, ਅਸੀਂ ਹਾਈ ਕੋਰਟ 'ਚ ਜਾਵਾਂਗੇ, ਹਜੇ ਤੱਕ ਗਏ ਕਿਉਂ ਨਹੀਂ? ਦੂਜੀ ਗੱਲ, ਤੁਹਾਡੇ 92 MLA, Punjab ਦੇ ਲੋਕਾਂ ਨੇ ਤੁਹਾਡੇ 'ਤੇ ਵਿਸ਼ਵਾਸ ਕੀਤਾ, 92 MLA ਤੁਹਾਨੂੰ ਦਿੱਤੇ, ਉਹਨਾਂ ਸਾਰਿਆਂ ਨੂੰ ਸੱਪ ਸੁੰਘ ਗਿਆ, ਉਹਨਾਂ 'ਚ ਕੋਈ ਵੀ ਇੱਕ ਨਹੀਂ ਪਹੁੰਚਿਆ ਉੱਥੇ। ਹੋਰ ਸਿਆਸੀ ਪਾਰਟੀਆਂ, ਕਾਂਗਰਸ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ, ਤਾਂ ਆਮ ਆਦਮੀ ਪਾਰਟੀ ਜਿਹੜੇ ਵਰਕਰਾਂ ਦੀ ਗੱਲ ਕਰ ਲਈਏ ਜਾਂ ਜਿਹੜੇ ਆਪਦੇ ਆਪ ਨੂੰ ਸੀਨੀਅਰ ਆਗੂ ਵੱਡੇ ਕਹਾਉਂਦੇ ਨੇ, ਉਹ ਸਾਰੇ ਅੱਜ ਜਿੰਨੇ ਦਿਨ ਤੋਂ ਲਗਾਤਾਰ ਸੈਨੇਟ ਭੰਗ ਦਾ, ਯੂਨੀਵਰਸਿਟੀ ਨੂੰ ਖੋਹਣ ਦਾ ਚੱਲ ਰਿਹਾ ਕੰਮ, ਉਦੋਂ ਤੋਂ ਹੀ ਸਾਰੀਆਂ ਪਾਰਟੀਆਂ ਦੇ ਇਹਨਾਂ ਦੇ ਵਰਕਰ, ਸੀਨੀਅਰ ਆਗੂ ਜਿਹੜੇ ਕਹਿ ਦਈਏ, ਉਹ ਸਟੂਡੈਂਟਾਂ ਦੇ ਵਿੱਚ ਹੀ ਫਿਰਦੇ ਨੇ ਗੱਲ ਕੱਢਣ ਨੂੰ ਕਿ ਸ਼ਾਂਤ ਹੋ ਸਕਦੇ ਨੇ, ਟਿਕ ਸਕਦੇ ਨੇ, ਕੀ ਵੇਚਣ ਦੇ ਵਿੱਚ ਕਾਮਯਾਬ ਨੇ, ਜਾਂ ਕੁਝ ਕੁ ਬੰਦਿਆਂ ਨੂੰ ਆਪਦੇ ਵੱਲ ਖਿੱਚਣ ਦੀ ਵੀ ਕੋਸ਼ਿਸ਼ ਹੁੰਦੀ ਹੈ। ਹੁਣ ਜਿਵੇਂ ਕੱਲ੍ਹ ਲੱਖਾ ਸਿਧਾਣਾ ਨੇ ਕਿਹਾ ਕਿ ਸਰਕਾਰ ਹਰ ਇੱਕ ਦੀ ਦਿੰਦੀ ਹੈ, ਪੰਜਾਬ 'ਚ ਲਾ ਲਈਏ, ਕਾਂਗਰਸ ਦੀ ਗੱਲ ਕਰ ਲਈਏ ਤਾਂ ਕੇਂਦਰ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਸਰਕਾਰ ਸੀ, ਤਾਂ ਉਦੋਂ ਕਿਉਂ ਨਹੀਂ ਇਹ ਚੀਜ਼ਾਂ ਵੱਲ ਧਿਆਨ ਦਿੱਤਾ ਜਾਂਦਾ, ਕਿਉਂ ਨਹੀਂ ਪੱਕਾ ਕੀਤੇ ਜਾਂਦੇ ਜਿਹੜੀ ਚੀਜ਼ਾਂ ਥਿਆਉਣ ਦੀ ਕੋਸ਼ਿਸ਼ ਹੁੰਦੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਹ ਚੀਜ਼ ਸਾਡੇ ਤੋਂ ਖੋਹੀ ਜਾ ਸਕਦੀ ਆ, ਸਾਡੀ ਇਤਿਹਾਸਕ ਚੀਜ਼ ਹੈ ਕਿ ਅਸੀਂ ਉਸ 'ਤੇ ਪਹਿਲਾਂ ਹੀ ਇਸ ਤਰ੍ਹਾਂ ਦਾ ਕੋਈ ਬਣਾ ਦਈਏ, ਤਿਆਰ ਕਰ ਦਈਏ ਪੇਪਰ ਕੋਈ, ਕਿ ਕੱਲ੍ਹ ਨੂੰ ਕੋਈ ਇਸ ਨੂੰ ਨਾ ਥਿਆਉਣ ਦੀ ਕੋਸ਼ਿਸ਼ ਕਰੇ। ਤਾਂ ਹੁਣ ਉੱਥੇ ਨਾਲ ਦੀ ਨਾਲ ਇਹਨਾਂ ਦੇ ਵਰਕਰ, ਆਗੂ, ਕੋਈ ਸਾਬਕਾ MLA ਉੱਠ ਖੜ੍ਹਦੇ ਆ। ਸਾਡੀ ਪਾਰਟੀ ਨੂੰ ਮਾੜਾ ਨਾ ਕਹੋ ਤੁਸੀਂ, ਸਾਡੀ ਪਾਰਟੀ ਮਾੜੀ ਨੂੰ ਸਾਡੀ ਪਾਰਟੀ ਨੂੰ ਮਾੜਾ ਕਹੋਗੇ, ਅਸੀਂ ਤਾਂ ਖੜ੍ਹੇ ਹਾਂ ਤੁਹਾਡੇ ਨਾਲ। ਹੁਣ ਕੀ ਆ, ਵੋਟਾਂ ਕਰਕੇ ਮਾਹੌਲ ਸਾਰੀਆਂ ਪਾਰਟੀਆਂ ਹੁਣ ਬਣਾਉਣ 'ਤੇ ਲੱਗੀਆਂ ਹੋਈਆਂ, ਲਗਾਤਾਰ ਜਾਰੀ ਆ, ਇਹ ਲੋਕਾਂ ਨੂੰ ਵੀ ਪਤਾ।
ਹੁਣ ਜੇ ਭਾਨਾ ਸਿੱਧੂ ਉੱਥੇ ਬੋਲਦਾ ਹੈ, ਲੱਖਾ ਸਿਧਾਣਾ ਉੱਥੇ ਬੋਲਦਾ ਹੈ, ਅਮਿਤੋਜ ਮਾਨ ਉੱਥੇ ਬੋਲਦਾ ਹੈ, ਤਾਂ ਉਹ ਮਾੜੇ ਵੱਜਦੇ ਨੇ। ਜੋ ਸਹੀ ਗੱਲ ਕਹਿੰਦੇ ਨੇ ਕਿ ਇਹ ਸਾਰੇ ਪੋਲੀਟੀਕਲ ਸਾਰੇ ਇੱਕ ਨੇ, ਆਪਸ ਦੇ ਵਿੱਚ ਇਕੱਠੇ ਨੇ, ਸਾਰੀ ਗੱਲਬਾਤ ਹੁੰਦੀ ਹੈ, ਰੂਪਰੇਖਾ ਸਾਰੀ ਤਿਆਰ ਕਰਦੇ ਨੇ, ਦੇਖਦੇ ਨੇ ਲੋਕਾਂ ਦਾ ਰਿਵਿਊ ਕਿਸ ਤਰ੍ਹਾਂ ਦਾ ਹੁੰਦਾ ਹੈ। ਜੇ ਲੱਗਦਾ ਲੋਕ ਇਕੱਠੇ ਨੇ ਤਾਂ ਚੁੱਪ ਕਰ ਜਾਂਦੇ ਨੇ, ਜੇ ਪਤਾ ਟਿਕ ਸਕਦੇ ਨੇ ਥੋੜ੍ਹੇ ਟਾਈਮ ਬਾਅਦ ਤਾਂ ਉਸ ਤਰ੍ਹਾਂ ਦਾ ਕੋਈ ਨਾ ਕੋਈ ਨਵੀਆਂ ਤੋਂ ਨਵੀਆਂ ਨੋਟੀਫਿਕੇਸ਼ਨਾਂ ਜਿਹੜੀਆਂ ਟਾਈਮ ਪਾ ਕੇ ਕੱਢਦੇ ਰਹਿੰਦੇ ਨੇ। ਹੁਣ ਜੇ ਬੋਲਦੇ ਨੇ ਤਾਂ ਮਾੜੇ ਨੇ। ਆਪਦੇ ਇਹਨਾਂ ਸਿਆਸੀਆਂ ਪਾਰਟੀਆਂ ਦੇ ਵਰਕਰ ਖਾਸ ਕਰਕੇ ਛੱਡੇ ਹੁੰਦੇ ਨੇ, ਭਾਈ ਧਿਆਨ ਰੱਖੋ, ਜੇ ਕੋਈ ਬੋਲਦਾ ਤਾਂ ਨਾਲ ਦੀ ਨਾਲ ਉੱਥੇ ਉੱਠ ਕੇ ਰੌਲਾ ਪਾਓ, ਜਿਹੜਾ ਸੰਘਰਸ਼ ਵਿੱਢ ਰਹੇ ਆ ਉਹਨੂੰ ਭੰਗ ਕਰਨ ਦੀ ਪੂਰੀ ਕੋਸ਼ਿਸ਼ ਕਰੋ। ਇਸ ਚੀਜ਼ 'ਤੇ ਜ਼ਿਆਦਾ ਜ਼ੋਰ ਆ ਜਿਹੜਾ ਲੱਗ ਜਾਂਦਾ। ਹੁਣ ਲੱਖਾ ਸਿਧਾਣਾ ਬੋਲਦਾ, ਸਹੀ ਬੋਲਦਾ, ਕਿਉਂ ਉਹ ਹੰਢਿਆ ਪਿਆ, ਦੇਖਿਆ ਉਹਨਾਂ ਨੇ ਕਿਸ ਤਰ੍ਹਾਂ ਕਿਹੜੇ MLA ਨਾਲ ਰਿਹਾ ਲੱਖਾ ਸਿਧਾਣਾ, ਸਭ ਨੂੰ ਪਤਾ ਹੈ ਕੀ ਬਦਮਾਸ਼ੀ ਕੀਤੀ ਹੈ, ਕੀ ਕੁਝ ਕੀਤਾ ਲੱਖੇ ਸਿਧਾਣੇ ਨੇ। ਭਾਨੇ ਸਿੱਧੂ ਬਾਰੇ ਵੀ ਪਤਾ ਹੈ, ਅਮਿਤੋਜ ਮਾਨ ਬਾਰੇ ਵੀ ਲੋਕਾਂ ਨੂੰ ਪਤਾ ਹੈ, ਇੱਕ ਯੂਥ ਇਹਨਾਂ ਦੇ ਨਾਲ ਜੁੜਿਆ ਹੋਇਆ। ਪਰ ਇਹ ਸੰਘਰਸ਼ ਕਿੰਨਾ ਸਮਾਂ ਤੱਕ ਚੱਲੂਗਾ? ਇਹਨਾਂ ਨੂੰ ਭੰਗ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ। ਇਸ ਤਰ੍ਹਾਂ ਉਹਨਾਂ ਨੇ ਕਿ ਬਿਹਾਰ ਵੀ ਅਸੀਂ ਜਿਵੇਂ ਅਸੀਂ ਬਿਹਾਰ ਦਾ ਬੁਰਾ ਹਾਲ ਕਰ ਦਿੱਤਾ, ਉਸੇ ਤਰ੍ਹਾਂ ਪੰਜਾਬ ਦਾ ਵੀ ਬੁਰਾ ਹਾਲ ਕਰ ਦਈਏ। ਪੰਜਾਬ ਨੂੰ ਜਿੱਤਣਾ ਬਹੁਤ ਔਖਾ ਹੈ, ਇਹ ਸਿਆਸੀ ਪਾਰਟੀਆਂ ਸਾਰੀਆਂ ਭੁੱਲ ਜਾਣ।